ਬੱਚੇ, ਕੀ ਹੋਇਆ ਤੁਹਾਡੇ ਨਾਲ? ਕੌਣ ਲੋਕ ਸੀਗੇ? ਕੀ ਘਟਨਾ ਕੀ ਹੋਈ ਹੈਗੀ?
ਸਾਡੇ ਸਕੇ ਸੀਗੇ ਉਹ, ਮੇਰੇ ਤਾਏ ਦਾ ਮੁੰਡਾ। ਉਹ ਮੈਨੂੰ ਲਾਲਚ ਦੇ ਕੇ ਘੁੰਮਣ ਦਾ ਕਹਿ ਕੇ ਉਹ ਮੈਨੂੰ ਮਾਲ 'ਚ ਲੈ ਕੇ ਗਿਆ। ਉਹਨੇ ਮੁੜ ਕੇ ਪਿੰਡੋਂ ਤੋਂ ਲੈ ਆਂਦਾ, ਹੋਟਲ 'ਚ ਲੈ ਆਇਆ ਸੀਗਾ। ਉਹਨੇ ਮੈਨੂੰ ਧਮਕੀ ਵੀ ਦਿੱਤੀ ਵੀ ਨਹੀਂ ਤਾਂ ਮਰਾਂਗੇ। ਉਹਨੇ ਬਲਾਤਕਾਰ ਵੀ ਕੀਤਾ ਸੀਗਾ ਤੇ ਉਹ ਫਿਰ ਉਹ ਗੱਡੀ ਦੀ ਲਾਈਨ ਤੇ ਲੈ ਗਿਆ ਸੀ ਵੀ ਮਰਨਾ ਗਾ। ਮੈਂ ਉਹਨੂੰ ਕਿਹਾ ਮੈਂ ਤਾਂ ਨਹੀਂ ਮਰਨਾ। ਬਾਅਦ 'ਚੋਂ ਫਿਰ ਉਹ ਹੋਟਲ 'ਚ ਲੈ ਆਂਦਾ ਸੀ ਉਹਨੇ। ਉਹਨੇ ਉੱਥੇ ਵੀ ਬਲਾਤਕਾਰ ਕੀਤਾ ਦੂਜੀ ਵਾਰ ਵੀ। ਮੈਂ ਉਹਨੂੰ ਕਿਹਾ ਮੇਰੀ ਮਾਸੀ ਕੋਲ ਛੱਡਿਆ, ਮੇਰਾ ਖਹਿੜਾ ਛੱਡ ਦੂਗਾ।
ਰਿਸ਼ਤੇ ਤੁਹਾਡਾ ਕੀ ਲੱਗਦਾ ਬੱਚੇ ਨੂੰ?
ਭਰਾ ਹੀ। ਉਹਨੇ ਮਾਸੀ ਕੋਲ ਤਾਂ ਛੱਡਿਆ ਆਂਦਾ, ਬਾਅਦ 'ਚ ਫਿਰ ਮੈਨੂੰ ਛੱਡ ਕੇ ਉਹਨਾਂ ਦੇ ਘਰੇ ਤੇ ਬਾਅਦ 'ਚ ਉਹਨਾਂ ਦੇ ਘਰੇ ਚੱਲ ਗਿਆ ਸੀ ਵਾਪਿਸ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਬੰਦੇ ਖਿਲਾਫ ਕਿਹੋ ਜਿਹੀ ਕਾਰਵਾਈ ਹੋਵੇ?
ਉਹਨੂੰ ਫਾਂਸੀ ਦੀ ਸਜ਼ਾ ਹੋਵੇ।
ਠੀਕ। ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
9th।
9th class ਦੇ ਵਿੱਚ। ਬਾਈ ਜੀ, ਕਿਵੇਂ ਮੰਦਭਾਗੀ ਘਟਨਾ ਘਟੀ ਤੁਹਾਡੀ ਬੇਟੀ ਨਾਲ? ਕੌਣ ਬੰਦਾ ਸੀ ਤੇ ਬੇਟੀ ਤਾਂ ਲੱਗਦਾ ਕਿਸੇ ਰਿਸ਼ਤੇ ਦੇ ਵਿੱਚ?
ਭਰਾ ਲੱਗਦਾ ਸੀਗਾ ਜੀ। ਮੇਰੇ ਤਾਏ ਦਾ ਪੋਤਾ ਸੀਗਾ ਜੀ। ਬਹੁਤ ਘਟਨਾ ਉਹਨੇ ਗੰਦੀ ਕਰੀ ਜੀ, ਮੇਰੀ ਤਾਂ ਜ਼ਿੰਦਗੀ ਬਰਬਾਦ ਕਰਤੀ ਉਸ ਬੰਦੇ ਨੇ।
ਕਿੰਨੇ ਸਾਲਾਂ ਦੀ ਬੇਟੀ ਤੁਹਾਡੀ?
ਮੇਰੀ 13 ਸਾਲਾਂ ਦੀ ਬੇਟੀ ਹੈ ਜੀ।
ਕੀ ਕੰਮ ਕਰਦੀ ਹੈ ਇਹ?
ਸਕੂਲ ਪੜ੍ਹਦੀ ਹੈ, 9ਵੀਂ ਕਲਾਸ ਚ ਪੜ੍ਹਦੀ ਹੈ ਜੀ।
ਤੇ ਉਹਦੀ ਉਮਰ ਕਿੰਨੀ ਕੁ ਹੈ?
ਉਹਦੀ ਉਮਰ ਹੋਊਗੀ ਜੀ 25 ਸਾਲ।
ਅੱਛਾ, ਕਿਵੇਂ ਲੈ ਗਿਆ ਘਰੋਂ ਬਾਹਰ ਜੀ?
ਘਰੋਂ ਬਾਹਰ ਦਾ ਜੀ ਇਹਨੂੰ ਬਹਾਨੇ ਨੇ ਲੈ ਕੇ ਗਿਆ, ਕਹਿੰਦਾ ਆਪਾਂ ਸ਼ਾਪਿੰਗ ਕਰਕੇ ਆਵਾਂਗੇ ਜੀ। ਗੁੜੀਆ ਛੋਟੀ ਸੀ ਜਾਵੜੀ ਵੀ ਭਰਾ ਹੀ ਲੱਗਦਾ ਆਪਣਾ ਤਾਂ ਕੀ ਗੱਲਬਾਤ ਹੈ। ਉਦੋਂ ਬਾਅਦ ਜੀ ਉਹਦੇ ਨਾਲ ਬਹੁਤ ਧੱਕਾ ਕਰਿਆ ਗੁੜੀਆ ਨਾਲ।
ਕਿਵੇਂ ਕਿਵੇਂ ਹੋਇਆ, ਕੀ ਗੱਲ ਹੋਈ?
ਇਹ ਲੈ ਕੇ ਗਿਆ ਜੀ ਬਠਿੰਡੇ ਹੋਸਟਲ 'ਚ ਲਿਆਇਆ, ਸਿਲਵਰ ਸਟਾਰ ਹੋਟਲ ਆ, ਉੱਥੇ ਲੈ ਗਿਆ ਜੀ। ਉੱਥੇ ਜਾ ਕੇ 6 ਘੰਟੇ ਰਹੇ ਆ ਇਹ। 6 ਘੰਟੇ ਤੋਂ ਬਾਅਦ ਗੁੜੀਆ ਕਹਿੰਦੀ ਮੈਨੂੰ ਘਰੇ ਛੱਡ ਦੇ। ਗੁੜੀਆ ਨੂੰ ਵੱਡੇ ਕੋਲੇ ਛੱਡਿਆ ਜੀ, ਸਰਸੇ ਕੋਲੇ। ਸਾਨੂੰ ਉੱਥੋਂ ਪਤਾ ਲੱਗਿਆ ਵੀ ਅਸੀਂ ਪੁਲਿਸ ਨੂੰ ਫੋਨ ਕਰਿਆ ਵੀ ਦਰਖਾਸਤ ਦੇ ਦਾਂਗੇ ਜੀ। ਅਸੀਂ ਦਰਖਾਸਤ ਦੇਣ ਚੱਲੇ, ਇੰਨੇ ਮੈਨੂੰ ਮੇਰੀ ਸਾਲੀ ਦਾ ਫੋਨ ਆ ਗਿਆ ਜੀ। ਉਹ ਕਹਿੰਦੀ ਵੀ ਐਂ ਕਰ, ਕਹਿੰਦੀ ਵੀ ਕੁੜੀ ਮੇਰੇ ਕੋਲੇ ਆ, ਮੇਰੇ ਕੋਲੋਂ ਲੈ ਜਾ। ਮੈਂ ਆਖਿਆ ਵੀ ਤੂੰ ਆਪਦੇ ਕੋਲੇ ਰੱਖੀ, ਅਸੀਂ ਤੇਰੇ ਤੋਂ ਲੈ ਕੇ ਜਾਂਦੇ ਆ। ਅਸੀਂ ਲਿਆ ਕੇ ਜੀ ਮੈਡੀਕਲ ਕਰਵਾਤਾ ਕੁੜੀ ਦਾ। ਆਹ ਗੱਲਬਾਤ ਹੋਈ ਹੈ ਜੀ।
ਧਮਕੀਆਂ ਤੋਂ ਕੋਈ ਦਿੰਦਾ ਰਿਹਾ ਬੇਟੀ ਨੂੰ ਕੀ?
ਹਾਂਜੀ ਹਾਂਜੀ, ਧਮਕੀਆਂ ਬਹੁਤ ਦਿੱਤੀਆਂ ਜੀ, ਕਹਿੰਦਾ ਤੇ ਆਪਾਂ ਮਰਾਂਗੇ। ਗੱਡੀ ਦੀ ਲਾਈਨ ਤੇ ਲੈ ਜਾਂਦਾ ਸੀ ਕੁੜੀਆਂ ਨੂੰ, ਗੁੜੀਆ ਪਰ ਮਰੀ ਨਹੀਂ।
ਬਾਈ ਜੀ, ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਦਰਿੰਦੇ ਦੇ ਖਿਲਾਫ?
ਬਾਈ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਪੂਰੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ ਬੰਦੇ ਨੂੰ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, ਮਾਮਲਾ ਦਰਜ ਕਰ ਲਿਆ ਜੀ।
ਕਿਹੜੇ ਥਾਣੇ ਵਾਲੇ ਸੀਗੇ?
ਛਤਰ ਥਾਣੇ ਵਾਲੇ ਜੀ।